ਇੱਕ ਕੱਲ੍ਹ ਮਿਲਿਆ ਮੈਨੂੰ, ਅਖੇ ਲੈ ਬਾਈ ਤੈਨੂੰ ਕੀ ਹੋ ਗਿਆ, ਬੜਾ ਮਾੜਾ ਹੋ ਗਿਆ। ਮੈਂ ਕਿਹਾ ਫਿੱਟੇ ਮੂੰਹ ਤੇਰੇ। ਸੋ ਬਾਬਿਓ, ਡਾਈਟ ਦਾ ਪ੍ਰੋਪਰ ਧਿਆਨ ਰੱਖਣਾ ਪੈਂਦਾ। ਦੇ ਹੁਣ ਸਵੇਰੇ ਓਟਸ, ਐਪਲ ਅਤੇ ਬਦਾਮ, ਇਹਨਾਂ ਦਾ ਓਟਸ ਤੋਂ ਫਾਈਬਰ ਮਿਲ ਜਾਣੀ ਆ, ਬਦਾਮ ਤੋਂ ਉੱਦਾਂ ਵਧੀਆ, ਐਪਲ ਤੁਹਾਨੂੰ ਪਤਾ ਹੀ ਕੀ ਕੰਮ ਕਰਦਾ ਨਾ। ਤੇ ਹੁਣ ਡਾਈਟ ਵੀ ਕਿੰਨੀ ਤੋਂ ਕੀ ਮਿਲਣਾ ਇਹ ਨਹੀਂ ਮੈਂ ਤੇ ਉਹਦਾ ਢਿੱਡ ਆਪਣਾ ਐਡਾ ਸਾਰਾ, ਮੈਂ ਕਿਹਾ ਤੇਰੇ ਵਾਂਗੂ ਨਹੀਂ ਕਿ ਬਿੰਨ ਸਮਝਿਆ ਢਿੱਡ ਨੂੰ, ਜੋ ਆਉਂਦਾ ਸਿੱਟੀ ਜਾਓ ਸਿੱਟੀ ਜਾਓ। ਮੈਂ ਕਿਹਾ ਮੈਂ ਡਾਈਟ ਉਨੀ ਕੁ ਲੈਂਦਾ ਜਿੰਨੀ ਕੁ ਉਹ ਤੋਂ ਮੈਨੂੰ ਚੀਜ਼ ਮਿਲਣੀ ਹੈ, ਕਿ ਹਾਂ ਵੀ ਇੰਨੀ ਇਹ ਤੋਂ ਪ੍ਰੋਟੀਨ ਆ, ਇੰਨੀ ਇਹ ਤੋਂ ਫਾਈਬਰ ਮਿਲਣੀ ਆ, ਇੰਨਾ ਇਹ ਤੋਂ ਓਮੇਗਾ ਥ੍ਰੀ ਮਿਲਣਾ ਆ। ਸੋ ਮੈਂ ਉਸ ਹਿਸਾਬ ਦੇ ਨਾਲ ਮੈਂ ਕਿਹਾ ਮੈਂ ਖਾਂਦਾ ਆ। ਕਹਿੰਦਾ ਨਹੀਂ ਯਾਰ ਮੋਟਾ ਸਹੀ ਲੱਗਦਾ ਸੀ, ਪਰ ਫਿਰ ਵੀ ਨਾ ਜਿਹੜਾ ਜੈਨੂਅਨ ਬੰਦਾ ਜਿਹਨੂੰ ਪਤਾ ਫਿਟਿੰਗ ਕੀ ਹੁੰਦੀ, ਫਿਟਨੈਸ ਕੀ ਹੁੰਦੀ, ਉਹ ਐਪਰੀਸ਼ੀਏਟ ਹੀ ਕਰਦਾ ਕਿ ਬਹੁਤ ਵਧੀਆ ਹੋ ਗਿਆ ਯਾਰ, ਅੱਗੇ ਨਾਲੋਂ ਫਿੱਟ ਹੋ ਗਿਆ ਨਾ। ਨਹੀਂ ਤਾਂ ਜਿਹੜੇ ਉੱਦਾਂ ਆ ਉਹ ਤੁਹਾਨੂੰ ਤੁਸੀਂ ਤਾਂ ਕੁੜੀ ਆਵੇ ਨੇ ਬਿੰਨ ਰਵਿਸ਼ ਬਿੰਨ ਬਣਾਇਆ ਢਿੱਡ ਨੂੰ, ਜੋ ਨਾਲੇ ਮੋਮੋਸ, ਜੋ ਬਰਗਰ, ਉਹ ਪੀਜੇ, ਜੋ ਤੁੰਨੀ ਆਉਣੇ ਆ, ਸਾਬ ਨਾ ਆਵੇ ਢਿੱਡ ਨੂੰ। ਨਾ ਤੁਹਾਨੂੰ ਪਤਾ ਕਿ ਕਿੰਨੇ ਚਿਰ ਬਾਅਦ ਕੀ ਚੀਜ਼ ਖਾਣੀ ਆ, ਕਿੰਨੇ ਚਿਰ ਬਾਅਦ ਨਹੀਂ ਖਾਣੀ, ਮੁੜ ਕੇ ਫਿਰ ਦਵਾਈਆਂ ਦੇ ਟੋਕਰੇ ਖਾਓ। ਤਾਂ ਸਿਆਣਿਆਂ ਨੇ ਕਿਹਾ ਕਿਸੇ ਨੇ, ਜਿਹੜਾ ਕੀ ਉਹਦਾ ਨਾਂ ਆ ਬੰਦਾ, ਮੈਂ ਉਹਦੀ ਬੁੱਕਸ ਪੜ੍ਹੀ ਆ, ਉਹ ਕਹਿੰਦਾ ਸੀਗਾ ਕਿ ਮੈਡੀਸਨ ਵਾਂਗੂ ਦਵਾਈ ਖਾਓ, ਆਪਣਾ ਖਾਣਾ ਨਾ ਦਵਾਈ ਵਾਂਗੂ ਖਾਓ, ਕਿ ਦਵਾਈ ਕੁ ਜੋਗਾ ਖਾਓ। ਇਹ ਨਾ ਹੋਵੇ ਮੁੜ ਕੇ ਫਿਰ ਤੁਹਾਨੂੰ ਖਾਣਾ ਤੁਸੀਂ ਜ਼ਿਆਦਾ ਖਾਵੋ ਅਤੇ ਮੁੜ ਕੇ ਦਵਾਈਆਂ ਖਾਣੀਆਂ ਪੈਣ, ਮਤਲਬ ਨਹੀਂ ਤਾਂ ਫਿਰ ਖਾਣੇ ਵਾਂਗੂ ਦਵਾਈਆਂ ਖਾਣੀਆਂ ਪੈਣੀਆਂ। ਸੋ ਆਹ ਗੱਲ ਹੈ, ਲਿਮਟ ਰੱਖੋ, ਡਾਈਟ ਕਰਿਆ ਕਰੋ ਵਧੀਆ, ਫਿਟਿੰਗ ਕਰੋ। ਕੋਈ ਸਾਲਾ ਕਹਿੰਦਾ ਮੈਨੂੰ ਇੱਦਾਂ ਨਾ, ਮੈਂ ਇਗਨੋਰ ਤਾਂ ਕਰਦਾ, ਪਰ ਫਿਰ ਵੀ ਤੁਹਾਨੂੰ ਪਤਾ ਜੇ ਮਿਹਨਤ ਕਰੀਏ ਆਪਾਂ ਇੰਨੀ, ਆਪਾਂ ਵਜਨ ਘਟਾਇਆ ਹੋਵੇ ਸਤਾਰਾਂ ਕਿੱਲੋ, ਮੂੰਹ ਨਾਲ ਕਹਿਣਾ ਹੁੰਦਾ ਵਜਨ ਸਤਾਰਾਂ ਕਿੱਲੋ ਮੈਂ ਘਟਾਇਆ, ਪਰ ਇੱਦਾਂ ਦੁੱਖ ਲੱਗਦਾ ਜਦੋਂ ਇੱਦਾਂ ਵਾਲਾ ਕੋਈ ਕਹਿ ਦਿੰਦਾ ਹੈ। ਜੇ ਕੋਈ ਐਪਰੀਸ਼ੀਏਟ ਕਰਦਾ ਉਹ ਵਧੀਆ ਲੱਗਦਾ ਆ। ਸੋ ਇੱਦਾਂ ਦੇ ਬੰਦੇ ਵੀ ਟੱਕਰ ਜਾਂਦੇ ਕਈ ਵੇਲੇ, ਤੁਸੀਂ ਆਪਣੇ ਧਿਆਨ ਰੱਖਿਆ ਕਰੋ।